ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਤੇ ਆਪਾਂ ਇੱਕ ਵੀਡੀਓ ਪਹਿਲੇ ਵੇਖੀ ਹੋਈ ਸੀਗੀ ਕਿ ਜਿਹੜੇ ਉਹ ਕਾਲਜ ਦੇ ਵਿੱਚ ਆਪਣਾ ਨਾ ਉਹ ਥੀਏਟਰ ਕਰਦੇ ਸੀਗੇ ਤੇ ਇਕਬਾਲ ਤੇ ਅਵਤਾਰ, ਠੀਕ ਹੈ ਜੀ, ਉਹਨਾਂ ਨੇ ਤਾਰਾਗੜ੍ਹ ਮੇਲੇ ਦੇ ਵਿੱਚ ਜਿਹੜਾ ਰੌਣਕ ਲਾਈ ਹੈ ਨਾ, ਠੀਕ ਹੈ, ਇੱਕ ਕਸਮ ਉਹਨਾਂ ਦੀਆਂ ਗੱਲਾਂ ਬੜੀਆਂ ਸੁਣਨ ਵਾਲੀਆਂ ਹੁੰਦੀਆਂ ਨੇ, ਠੀਕ ਹੈ।
ਕਲਾ ਦੇ ਵਿੱਚ ਰੱਖੇ। ਹਾਂ ਹਾਂ ਹਾਂ। ਚਲੋ ਫਿਰ।
ਉਹ ਉਹ ਕੀ ਉਹਨੂੰ ਕਹਿੰਦੇ ਨੇ, ਭੰਡ ਪੁਣੇ ਹੀ ਕਰਦੇ ਨੇ, ਠੀਕ ਹੈ।
ਹਾਂ, ਜਦੋਂ ਅਸੀਂ ਫਸਟ ਉਹਨਾਂ ਦੀ ਵੀਡੀਓ ਵੇਖੀ ਸੀ, ਸਾਨੂੰ ਇਹੀ ਲੱਗਾ ਸੀ ਕਿ ਓਰੀਜਨਲ ਭਾਂਡੇ ਨੇ, ਬਟ ਫਿਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਥੀਏਟਰ ਕਰਨੇ ਪਏ ਹਾਂ।
ਤੇ ਹਾਂ, ਬਟ ਅਸੀਂ ਅਸੀਂ ਥੀਏਟਰ ਕਰਦੇ ਹਾਂ, ਬਿਲਕੁਲ। ਚਲੋ ਦੇਖੀਏ ਪਹਿਲੇ ਵੀਡੀਓ।
ਚਲੋ ਜੀ।
ਲੈ ਵੀ ਦਰਗਾਹ ਤੇ ਲੱਗਾ ਮੇਲਾ।
ਲੈ ਲਾ ਉਹ ਲਾੜਤੀਆ ਦਰਗਾਹ ਤੇ ਮੇਲਾ ਲੱਗਿਆ, ਖੁਸ਼ੀਆਂ ਦਾ ਖੇੜਾ ਈ। ਉਹ ਇਹਨਾਂ ਨੂੰ ਕੋਈ ਖੁਸ਼ੀ ਦੀ ਗੱਲ ਸੁਣਾ, ਇਹਨਾਂ ਨੂੰ ਕੋਈ ਹਾਸੇ ਵਾਲੀ ਗੱਲ ਸੁਣਾ।
ਆਹ
ਉਹ ਮੈਂ ਸੁਣਿਆ ਤੈਨੂੰ ਵੇਖਣ ਵਾਲੇ ਆਏ ਸੀ।
ਵੇਖਣ ਵਾਲੇ ਤਾਂ ਆਉਂਦੇ ਹੀ ਰਹਿੰਦੇ, ਤੇਰਾ ਢਿੱਡ ਦੁਖਦਾ ਹੀ।
ਓਏ ਲਾੜਤੀਆ ਢਿੱਡ ਨਹੀਂ ਦੁਖਦਾ।
ਆਹ
ਉਹ ਮੈਨੂੰ ਦੱਸ ਕੋਈ ਗੱਲ ਬਣੀ ਕਿ ਨਹੀਂ ਬਣੀ?
ਲੈ ਮੈਨੂੰ ਆ ਗਏ ਦੇਖਣ ਵਾਲੇ, ਦੇਖਣ ਵਾਲੇ ਆਉਂਦੇ ਮੈਨੂੰ ਹਫ਼ਤੇ 'ਚ ਦੋ ਤਿੰਨ ਵਾਰੀ।
ਅੱਛਾ, ਤੇ ਕਹਿੰਦੇ ਕੀ ਆ?
ਰੌਲਾ ਇਸੇ ਗੱਲ ਦਾ, ਕਹਿੰਦੇ ਹੀ ਕੁਛ ਨੀ ਗੇ, ਕੱਲਾ ਦੇਖ ਕੇ ਹੀ ਮੁੜ ਜਾਂਦੇ ਆ, ਗੱਲ ਕੋਈ ਤਣ ਪੱਤਣ ਨਹੀਂ ਲਾਉਂਦੇ।
ਬੁੱਢੇ ਮੂੰਹ ਕਰਿਆ ਕਰ।
ਓਏ ਐਤਕੀ ਕੁੜੀ ਦਾ ਭਰਾ ਮੈਨੂੰ ਪਾਸੇ ਜੇ ਲੈ ਗਿਆ ਸੀ, ਮੈਨੂੰ ਕਹਿੰਦਾ ਦੇਖ ਛੋਟੇ ਵੀਰ, ਸਾਡੇ ਵੱਲੋਂ ਕੋਰੀ ਨਾ ਏ।
ਅੱਛਾ, ਪਾਸੇ ਲਿਜਾ ਕੇ ਕੀ ਕਹਿੰਦਾ? ਹੋਵੇ ਤਾਂ ਕੀ ਕਹਿ ਗਿਆ ਈ?
ਜਾਂਦਾ ਹੋਇਆ ਮੇਰੇ ਭਾਪੇ ਨੂੰ ਕਹਿ ਗਿਆ, ਕਹਿੰਦਾ ਜੀ ਮੁੰਡਾ ਸਾਨੂੰ ਤਾਂ ਦਿਖਾਤਾ, ਕਿਸੇ ਹੋਰ ਨੂੰ ਨਾ ਦਿਖਾਇਓ, ਇਹਦੀ ਸ਼ਕਲ ਦੇਖਣ ਵਾਲੀ ਨਹੀਂਗੀ, ਮੂੰਹ ਦਿਖਾਈ ਤੋਂ ਪਹਿਲਾਂ ਇਹਦੀ ਮੂੰਹ ਧੁਲਾਈ ਕਰਵਾ ਲਿਓ।
ਬੁੱਢੇ ਮੂੰਹ ਕੀ ਨਾ ਹੋਵੇ ਤਾਂ ਕਰਿਆ ਕਰ।
ਆ ਬਾਬਾ ਜੀ
ਉਹ ਬਹੁਤ ਬਹੁਤ ਵੇਲ ਜੀ ਵੇਲ, ਬਾਬਾ ਜੀ ਦੇ ਰੁਪਈਆਂ ਦੀ ਵੇਲ ਆ।
ਆ ਵੇਲ ਵਧਾਵੀਂ ਲੇਖੇ ਲਾਵੀਂ।
ਤੇ ਜਿਹੜੇ ਬਾਕੀ ਬੈਠੇ ਇਹਨਾਂ ਨੂੰ ਵੀ ਹੱਥ ਪਾਵੇ ਹੋਵੇ ਤਾਂ।
ਬਾਬੇ ਦੀ ਦਰਗਾਹ ਤੇ ਆ ਕੇ ਇਨਸਾਨਾਂ ਤੋਂ ਨਹੀਂ ਮੰਗੀਦਾ, ਬਾਬੇ ਤੋਂ ਮੰਗੀਦਾ ਲਾਹਣਤੀਆ।
ਉਹ ਲਾੜਤਿਆ ਬਾਬੇ ਤੋਂ ਮੰਗਿਆ।
ਹਾਂ,
ਆਹ ਲੈ ਸੁਣ ਲੈ।
ਲੈ ਸੁਣ ਲੈ।
ਉਹ ਫੇਰ ਗੱਲ ਥੋੜੀ ਜਿਹੀ ਅੱਗੇ ਤੁਰੀ ਐ, ਅੱਗੇ ਤੁਰੀ ਵਿਚੋਲਾ ਚੰਗਾ ਮਿਲ ਗਿਆ।
ਅੱਛਾ, ਅੱਗੇ ਤੁਰੀ। ਅੱਛਾ, ਵਿਚੋਲਾ ਚੰਗਾ ਮਿਲ ਗਿਆ, ਕੀ ਕਹਿੰਦਾ?
ਬਾਈ ਜੀ ਦੇਖਣ ਵਾਲੇ ਆ ਗਏ, ਕਹਿੰਦੇ ਜੀ ਮੁੰਡਾ ਸਾਨੂੰ ਪਸੰਦ ਆ, ਕੰਮ ਦੱਸੋ ਕੀ ਕਰਦਾ।
ਆਹਾ, ਅੱਛਾ, ਤੁਹਾਡੇ ਘਰਦਿਆਂ ਨੇ ਦੱਸਤਾ।
ਘਰ ਦੇ ਕਹਿੰਦੇ ਜੀ ਐਮ ਏ ਕੀਤੀ ਆ ਥੀਏਟਰ ਦੀ ਕੋਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਤੇ
ਅੱਛਾ,
ਓਹੋ,
ਨਾਟਕ ਕਰਦਾ ਏ।
ਅਲਾ ਤੇ ਕੁੜੀ ਵਾਲੇ ਕੀ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਬਥੇਰੇ ਕਰ ਲੈਂਦੀ ਆ, ਹੁਣੇ ਡੇਢ ਸੌ ਕਰਕੇ ਦਿਖਾ ਦੂਗੀ,
ਬਸ ਕਰਿਆ ਕਰ
ਡੇਢ ਸੌ ਕਰਕੇ ਆਵਾਜ਼ ਆਊਗੀ।
ਇੰਸਟਾਗ੍ਰਾਮ ਤੇ ਹੀ ਰਹਿੰਦੀ ਐ, ਰੀਲਾਂ ਬਹੁਤ ਬਣਾਉਂਦੀ ਐ, ਸਾਢੇ ਸਤਾਰਾਂ ਹਜ਼ਾਰ ਤੇ ਇਹਦਾ ਫੋਲੋਅਰ ਐ।
ਲਾੜਤੀਆ। ਅੱਛਾ, ਉਹ ਫਿਰ ਤੁਸੀਂ ਕੀ ਕੀਤਾ?
ਫਿਰ ਅਸੀਂ ਕੁੜੀ ਨੂੰ ਫੋਲੋ ਕਰਕੇ ਆਏ ਆ, ਹੁਣ ਉਹਦੀਆਂ ਰੀਲਾਂ ਦੇਖ ਲਈਦੀਆਂ, ਵਾਹਵਾ ਟਾਈਮ ਪਾਸ ਹੋ ਜਾਂਦਾ ਈ, ਜੀ ਲੱਗਾ ਰਹਿੰਦਾ ਈ।
ਹੋਵੇ ਤਾਂ ਬਸ ਕਰਿਆ ਕਰ। ਤੋਰ ਫਿੱਟੇ ਮੂੰਹ। ਉਹ ਲਾੜਤੀਆ ਇੰਨਾ ਕੋ ਸੁਣ ਕੇ ਆ ਗਿਆ। ਉਹ ਪੱਚੀਆਂ ਪਿੰਡਾਂ ਦਾ ਤੂੰ ਡੂਮ ਐ, ਉਹ ਤੈਥੋਂ ਕੋ ਸਰਿਆ ਨਹੀਂ।
ਓ ਆਹੋ ਲੈ ਮੈਂ ਵੀ ਗੱਲ ਸਿਰੇ ਲਾਤੀ।
ਲਾਈ ਕਿਵੇਂ
ਉਹ ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਇੰਨਾ ਹਲਕੇ 'ਚ ਨਾ ਲਓ, ਅਸੀਂ ਕਰੀਏ ਨਾ ਤਾਂ ਕੁਝ ਨਹੀਂ ਕਰਦੇ, ਫਿਰ ਸਿੱਧੇ ਮੁੱਖ ਮੰਤਰੀ ਲੱਗਦੇ ਆ।
ਹਲਾਓ ਕਾਤੋਂ ਬਈ ਤੇ ਜੇ ਕਰ ਦਈਏ
ਨਾਲੇ ਪਤਾ ਹੀ ਆ ਸਾਡਾ ਮੁੱਖ ਮੰਤਰੀ ਬਣ ਕੇ ਵੀ ਭਾਵੇਂ ਚੁਟਕਲੇ ਹੀ ਸੁਣਾਈ ਜਾਈਏ, ਫੇਰ ਚੰਗੇ ਰਹੋਗੇ।
ਲਾੜਤੀ ਨਾ ਹੋਵੇ ਤਾਂ ਕਰਿਆ ਕਰ। ਉਹ ਲਾੜਤੀਆ
ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀਗੀ,
ਉਹਨੂੰ ਮਾਰ ਗਿਆ ਜੁਬਨ ਭਗਵੰਤ
ਹਾਂ,
ਬਸ ਕਰਿਆ ਕਰ।
ਮਾਨ ਨੂੰ।
ਲਾਈ ਜਾਇਓ ਧਰਨੇ,
ਭਗਵੰਤ ਮਾਨ ਨੂੰ।
ਲਾੜਤੀ ਨਾ ਹੋਵੇ ਤਾਂ।
ਫੇਰ ਚੰਗੇ ਰਹੋਗੇ।
ਉਹ ਲਾੜਤੀਆ।
ਆ ਉਹ ਮੁੱਖ ਮੰਤਰੀ ਤੋਂ ਚੇਤੇ ਆ ਗਿਆ ਈ, ਉਹ ਵਿਹਲਾ ਤੁਰਿਆ ਫਿਰਦਾ, ਉਹ ਕੰਮ ਧੰਦਾ ਲਿਆ ਉਹਦੇ ਕੋਲੇ ਜਾਇਆ, ਉਹ ਕੀ ਪਤਾ ਤੈਨੂੰ ਕਿਸੇ ਕੰਮ ਧੰਦੇ ਰੱਖ ਲਵੇ।
ਆਹੋ। ਹਾਂ, ਮੈਂ ਚੰਡੀਗੜ੍ਹ ਗਿਆ ਸੀ ਮੁੱਖ ਮੰਤਰੀ ਨੂੰ ਮਿਲਣ।
ਅੱਛਾ।
ਮੈਂ ਕਿਹਾ ਬਾਈ ਜੀ ਮੈਂ ਪੜ੍ਹਿਆ ਲਿਖਿਆ ਏ, ਤਿੰਨ ਚਾਰ ਐਮਏ ਕਰ ਲਈਆਂ ਮੈਂ, ਮੈਨੂੰ ਕਿਸੇ ਕੰਮ ਧੰਦੇ ਲਾ ਦਿਓ।
ਆਹੋ। ਹਲਾ ਫੇਰ ਬਈ ਉਹਨਾਂ ਨੇ ਲਾਤਾ।
ਉਹ ਕਹਿੰਦਾ ਵੀ ਕੀ ਕਰ ਲੈਣਾ?
ਅੱਛਾ, ਤੂੰ ਕੀ ਕਿਹਾ, ਕੀ ਕਰ ਲੈ?
ਮੈਂ ਕਿਹਾ ਸਾਡਾ ਆਪਦਾ ਕੰਮ ਹੈ, ਸਾਡੇ ਦਾਦੇ ਪੁਰਖੇ ਵੀ ਇਹੀ ਕਰਦੇ ਸੀ।
ਹਲਾ ਫੇਰ ਬਈ
ਮੈਂ ਕਿਹਾ, ਕਹਿੰਦਾ ਵੀ ਕੰਮ ਕਿਹੜਾ ਈ? ਮੈਂ ਦੱਸਤਾ ਵੀ ਸਾਡਾ ਕੰਮ ਏ ਭੰਡੀ ਪ੍ਰਚਾਰ ਦਾ,
ਕਿਹੜਾ ਕੰਮ ਈ?
ਭੰਡੀ ਪ੍ਰਚਾਰ
ਅਸੀਂ ਉਹੋ ਹੀ ਕਰਦੇ ਆਂ, ਤੂੰ ਕਰਾਉਣਾ ਤਾਂ ਦੱਸ ਦੇ, ਫ੍ਰੀ ਚ ਹੀ ਕਰਦੇ ਆਂ, ਪੈਸਾ ਕੋਈ ਨਹੀਂ ਲੈਂਦੇ।
ਬਸ ਕਰਿਆ ਕਰ, ਲਾਣਤੀ ਨਾ ਹੋਵੇ ਤਾਂ ਉਹ ਬਸ ਕਰ ਜਾ, ਲਾਣਤੀ ਨਾ ਹੋਵੇ ਤਾਂ।
ਹੋਰ
ਉਹ ਲਾਣਤੀਆ ਫਿਰ ਗੱਲ ਬਣੀ, ਤੈਨੂੰ ਨੌਕਰੀ ਦੇਤੀ।
ਉਹ ਫੇਰ ਮੈਨੂੰ ਕਹਿੰਦਾ ਲੈ ਵੀ ਆਉਂ ਕਰ, ਭੰਡੀ ਪ੍ਰਚਾਰ ਕਰਦਾ, ਦੋ ਚਾਰ ਜੁਗਤਾਂ ਸੁਣਾ ਦੇ।
ਆਹਾ। ਆ ਤੂੰ ਜੁਗਤਾਂ ਸੁਣਾਤੀਆਂ ਤੇ ਉਹਨੇ
ਮੈਂ ਉਹਨੂੰ ਦੋ ਚਾਰ ਜੁਗਤਾਂ ਸੁਣਾਤੀਆਂ, ਅੱਗੋਂ ਭਗਵੰਤ ਮਾਨ ਨੇ ਪੰਦਰਾਂ ਵੀਹ ਮੈਨੂੰ ਚੁਟਕਲੇ ਸੁਣਾਤੇ।
ਨਾ ਹੋਵੇ ਤਾਂ
ਅਸੀਂ ਦੋਵੇਂ ਇੱਕ ਦੂਜੇ ਨੂੰ ਹਸਾ ਕੇ ਆ ਗਏ, ਜਣੀ ਹਾਸੜ ਜੀ ਪੈ ਗਈ।
ਬਸ ਕਰਿਆ ਕਰ, ਲਾਣਤੀ ਨਾ ਹੋਵੇ ਤਾਂ।
ਹੋਰ ਕੀ ਆ ਦੱਸ।
ਉਹ ਲਾਣਤੀਆ, ਉਹ ਛੱਡ ਦੇ ਮੁੱਖ ਮੰਤਰੀ ਨੂੰ।
ਆਹੋ ਆਹੋ, ਤੇ ਪ੍ਰਧਾਨ ਮੰਤਰੀ ਦੀ ਸੁਣ ਲੈ।
ਆਹਾ। ਅੱਛਾ, ਪ੍ਰਧਾਨ ਮੰਤਰੀ ਦੀ ਸੁਣਾ ਦੇ।
ਲੈ ਪ੍ਰਧਾਨ ਮੰਤਰੀ ਕਹਿੰਦਾ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਮੈਂ ਰੇਲਾਂ 'ਚ ਚਾਹ ਵੇਚਦਾ ਹੁੰਦਾ ਸੀ।
ਅੱਛਾ, ਜਦੋਂ ਨਿੱਕਾ ਸੀ। ਆਹੋ, ਮੈਂ ਵੀ ਸੁਣਿਆ ਕਹਿੰਦੇ ਵੀ ਉਹ ਰੇਲਾਂ ਦੇ ਵਿੱਚ ਚਾਹ ਵੇਚਦਾ ਹੁੰਦਾ ਸੀਗਾ।
ਪ੍ਰਧਾਨ ਮੰਤਰੀ
ਮਾਂ ਦਾ ਪੁੱਤ ਵੱਡਾ ਹੋ ਕੇ ਪ੍ਰਧਾਨ ਮੰਤਰੀ ਬਣ ਗਿਆ, ਫੇਰ ਸਾਰੀਆਂ ਰੇਲਾਂ ਹੀ ਵੇਚ ਗਿਆ, ਸਾਰਾ ਦੇਸ਼ ਹੀ ਵੇਚੀ ਜਾਂਦਾ, ਸਕੂਲ ਕਾਲਜ ਸਭ ਕੁਝ ਵੇਚਤਾ।
ਹਲਾ ਫੇਰ ਬਈ ਲਾਣਤੀ ਨਾ ਹੋਵੇ ਤਾਂ ਹੋਰ ਫਿੱਟੇ ਮੂੰਹ।
ਉਹ ਸੇਲਜ਼ਮੈਨ ਚੰਗਾ ਏ।
ਉਹ ਲਾਣਤੀਆ ਸੇਲਜ਼ਮੈਨ ਤੋਂ ਤਾਂ ਮੈਨੂੰ ਚੇਤੇ ਆ ਗਿਆ ਈ, ਉਹ ਕਹਿੰਦਾ ਕੇਰਾ ਚੀਤੇ ਲਿਆਇਆ।
ਕੀ ਚੇਤੇ ਆ? ਆ ਚੀਤੇ ਲੈ ਆਇਆ ਅੱਠੋਂ ਵੀ ਸੌ ਕਰੋੜ ਦੇ,
ਲਾਣਤੀਆ ਏਡੇ ਮਹਿੰਗੇ ਚੀਤੇ ਕਰਦੇ ਕੀ?
ਮਿਆਉ ਮਿਆਉ ਕਰਦੇ ਆ, ਕੱਲੀ ਘਾਹ ਹੀ ਖਾਂਦੇ ਆ, ਸ਼ਾਕਾਹਾਰੀ ਵਾਲੇ ਆ।
ਹੋਰ ਫਿੱਟੇ ਮੂੰਹ, ਲਾਣਤੀ ਨਾ ਹੋਵੇ ਤਾਂ
ਹੋਰ ਉਹਨਾਂ ਨੇ ਦੁੱਧ ਦੇਣਾ ਹੀ। ਲੈ ਦੁੱਧ ਤੋਂ ਯਾਦ ਆ ਗਿਆ, ਉਹ ਮੇਰੀ ਗੱਲ ਮੰਨਦੇ ਚੀਤੇ ਨਾਲ ਲਿਆਉਂਦੇ, ਬੱਕਰੀਆਂ ਲੈ ਆਉਂਦੇ, ਬੱਕਰੀ ਦੇ ਦੁੱਧ ਨਾਲ ਸੈੱਲ ਪੂਰੇ ਹੁੰਦੇ ਆ।
ਕਰਿਆ ਕਰ। ਦੁੱਧ ਤੋਂ ਕੀ ਯਾਦ ਆਇਆ ਈ? ਹਲਾ ਤੇ ਉਹਦੇ ਨਾਲ ਕੀ ਹੋ ਜਾਂਦਾ ਬਈ?
ਸੈੱਲ ਪੂਰੇ ਹੁੰਦੇ।
ਚੋਣਾਂ ਤੇ ਚੰਨੀ ਸਾਹਿਬ ਹੈਗੇ ਸੀ, ਵਧੀਆ ਮੌਜ ਲੱਗੀ ਰਹਿਣੀ ਸੀ।
ਲਾਣਤੀ ਨਾ ਹੋਵੇ ਉਹ ਬਸ ਕਰਿਆ ਕਰ।
ਹੋਰ ਕੀ ਆ ਦੱਸ। ਉਹ ਮਾਰਨਾ ਕਰਦੇ ਬੰਦ ਆ ਬਾਈ ਤੋਂ ਫੜ ਵਧਾਈਆਂ, ਮੁੜਿਆ ਹਲੇ ਨਹੀਂ ਆਈਆਂ, ਭਾਲਦਾ ਹੀ ਡਾਲਰ।
ਹੁਣ ਕੀ ਹੋ ਗਿਆ ਈ? ਕਿੱਥੇ ਆ ਜੇ?
ਓਏ ਪੰਜਾਬੀਆਂ ਦੇ ਪੈਸੇ ਗਏ ਮੌਕੇ, ਇਹਨਾਂ ਦੇ ਪੈਸੇ ਲੈ ਗਏ ਅਗਲੇ,
ਮੁੜਿਆ ਕਹਿੰਦਾ ਜੇ ਨਹੀਂ ਆਈਆਂ।
ਹਲਾ ਲਾਣਤੀ ਇਹਨਾਂ ਕੋਲੇ ਪੈਸੇ ਨਹੀਂ ਰਹੇ ਤੇ ਇਹਨਾਂ ਦੇ ਪੈਸੇ ਲੈ ਕੌਣ ਗਿਆ?
ਜਿੰਨਾ ਲਿਆਣੇ ਸੀ ਲੈ ਗਏ, ਉਹ ਲਿਆਣ ਵਾਲੇ ਲਗਾਏ ਲੈ ਗਏ, ਆਈਲੈਟ ਸੈਂਟਰਾਂ ਵਾਲੇ,
ਉਹ ਪੜ੍ਹਾਈਆਂ ਲਿਖਾਈਆਂ, ਉਹ ਡਾਕਟਰੀ ਦਵਾਈਆਂ, ਉਹ ਲੈ ਕੇ ਕੌਣ ਗਿਆ ਈ? ਬਸ ਕਰਿਆ ਕਰ,
ਆਈਲੈਟਸ ਸੈਂਟਰ ਵਾਕਈ।
ਕੈਨੇਡਾ ਦੇ ਵੀਜ਼ਿਆਂ ਵਾਲੇ, ਇਮੀਗ੍ਰੇਸ਼ਨਾਂ ਵਾਲੇ, ਉਹੋ ਹੀ ਲੈ ਗਏ ਬਸ।
ਬਸ ਕਰਿਆ ਕਰ, ਤੁਰ ਫਿੱਟੇ ਮੂੰਹ। ਉਹ ਲਾਣਤੀਆ ਦੇਖ ਲੈ ਸਾਰਾ ਮੁਲਕ ਬਾਹਰ ਨੂੰ ਤੁਰਿਆ ਜਾਂਦਾ ਈ, ਉਹ ਐਡਾ ਕਿਹੜਾ ਫਰਕ ਹੀ ਭਾਵੇਂ ਵੱਡਾ ਫਰਕ ਹੀ ਇਹਨਾਂ ਨੂੰ ਵੀ ਦੱਸ।
ਆਹੋ ਵੱਡਾ ਫਰਕ ਹੈ। ਲਾਲਾ ਸਾਹਿਬ ਵੀ ਆਪਾਂ ਖੱਬੇ ਹੱਥ ਤੁਰਦੇ ਆ, ਬਾਈ ਜੀ ਉਧਰ ਸੱਜੇ ਤੁਰਦੇ ਆ।
ਆਹੋ। ਅੱਛਾ, ਉਹ ਸੱਜੇ ਤੁਰਦੇ ਈ
ਆਪਾਂ ਪੱਖੇ ਦੀ ਸੁੱਚ ਥੱਲੇ ਨੂੰ ਛੱਡੀ ਦੀ ਆ, ਉਹ ਉੱਤੇ ਛੱਡ ਲੈਂਦੇ ਆ।
ਉਹ। ਅੱਛਾ, ਉਹ ਉੱਤੇ ਨੂੰ ਛੱਡ ਦੇਈ।
ਆਪਣੇ ਇੱਧਰ ਬਹੁਤੇ ਮੋਬਾਈਲਾਂ ਤੇ ਲੱਗੇ ਆ, ਅਗਲੇ ਕੰਮੀ ਧੰਦੀ ਜਾਂਦੇ ਆ।
ਆਹੋ। ਉਹ ਲਾਣਤੀਆ ਇਹ ਤਾਂ ਇਹਨਾਂ ਨੂੰ ਵੀ ਪਤਾ, ਕੋਈ ਵੱਡਾ ਫਰਕ ਦੱਸ।
ਹਾਂ ਬਿਲਕੁਲ।
ਲੈ ਵੱਡਾ ਫਰਕ ਸੁਣ ਲੈ, ਉਧਰ ਕੋਈ ਚੋਰ ਉਚੱਕਾ ਡਾਕੂ ਫੜਿਆ ਜਾਵੇ ਬਾਈ ਜੀ ਉਹਨੂੰ ਫੜ ਕੇ ਜੇਲ੍ਹ 'ਚ ਪਾ ਦਿੰਦੇ ਆ, ਆਪਣੇ ਇੱਧਰ ਮੰਤਰੀ ਬਣਾ ਦਿੰਦੇ ਆ।
ਆਹਾ। ਤੇ ਇੱਧਰ
ਸਿੱਧਾ ਹੀ ਪਾਰਲੀਮੈਂਟ ਭੇਜਦੇ ਆ।
ਹੋਰ ਬੇਟੇ ਮੂੰਹ
ਪੰਦਰਾਂ ਵੀ ਬੋਡੀਗਾਰਡ ਵੀ ਨਾਲ ਦਿੰਦੇ ਆ,
ਲਾਣਤੀ ਨਾ ਹੋਵੇ ਤਾਂ
ਬਾਡੀਗਾਰਡ।
ਅਗਲੇ ਨੂੰ ਬੱਤੀ ਵਾਲੀ ਗੱਡੀ ਵੀ ਦੇ ਦਿੰਦੇ ਆ, ਬੇਫਿਕਰਾ ਕਰ ਦਿੰਦੇ ਆ।
ਬਸ ਕਰਿਆ ਕਰ। ਉਹ ਦੁਰ ਫਿੱਟੇ ਮੂੰਹ।
ਵੱਡਾ ਫਰਕ ਹੈ।
ਉਹ ਲਾਣਤੀ, ਇਹ ਤਾਂ ਫਰਕ ਸਾਰੇ ਇਹਨਾਂ ਨੂੰ ਪਤਾ, ਕੋਈ ਹੋਰ ਫਰਕ ਦੱਸ।
ਲੈ ਬਾਬਾ ਜੀ, ਇੱਕ ਵੱਡਾ ਫਰਕ ਸੁਣ ਲੈ।
ਆ ਵੱਡਾ ਫਰਕ ਦੱਸ।
ਇਧਰ ਮਤਲਬ ਕੁੜੀ ਵੀ ਮੁੰਡੇ 'ਚ ਵੱਜ ਜੇ ਤੇ ਮੁੰਡੇ ਕੋਲੋਂ ਕੁੱਟ ਕੁੱਟ ਮਾਫੀ ਮੰਗਾਉਂਦੇ।
ਆਹੋ, ਤੇ ਉਧਰ
ਉਧਰ ਬਾਈ ਜੀ ਮੋਢਾ ਭਾਵੇਂ ਆਪ ਮਾਰ ਜੋ, ਸੌਰੀ ਅਗਲੀ ਕਹਿੰਦੀ ਆ। ਅਗਲਿਆਂ ਨੇ ਮੌਜ ਕਰਤੀ ਆ।
ਲਾਣਤੀ ਨਾ ਹੋਵੇ ਤਾਂ।
ਮੈਂ ਤਾਂ ਆਪ ਸੋਚਦਾ ਵੀ ਮੈਂ ਬਾਹਰ ਹੀ ਚਲਾ ਜਾਵਾਂ,
ਉਹ ਲਾਣਤੀਆ ਬਾਹਰ ਚੱਲਿਆ ਈ, ਉਹ ਲਾਣਤੀਆ ਬਾਹਰ ਚੱਲਿਆ ਈ ਤੇ ਡੱਬਾ ਲੈ ਕੇ ਜਾਈ ਭਖੜਾ ਬੜਾਈ।
ਮੈਂ ਬਾਹਰ ਜਾਣਾ ਹੀ।
ਪਕੜਾ।
ਓਏ ਮੈਂ ਉਸ ਬਾਹਰ ਨਹੀਂ ਜਾਣਾ, ਮੈਂ ਕੈਨੇਡਾ ਜਾਣਾ ਬਾਹਰ ਜਹਾਜ਼ ਜਹਾਜ਼ ਚੜ੍ਹ ਕੇ।
ਅੱਛਾ, ਉਹ ਕੈਨੇਡਾ ਜਾਣਾ ਜਹਾਜ਼ ਚੜ ਕੇ, ਉਹ ਫੌਰਨ ਚੱਲਿਆ ਈ।
ਆਹੋ, ਮੈਂ ਫੌਰਨ ਜਾਣਾ ਤੇ ਫੌਰਨ ਹੀ ਮੁੜ ਆਉਣਾ।
ਉਹ ਲਾਣਤੀਆ ਅੰਗਰੇਜ਼ੀ ਆਉਂਦੀ?
ਪੂਰਾ ਨਹੀਂ ਬੋਲਿਆ।
ਲੈ ਆਉਂਦੀ ਦੀ ਗੱਲ ਕਰਦਾ, ਮੈਨੂੰ ਤਾਂ ਜਾਂਦੀ ਵੀ ਐ,
ਉਹ ਲਾਣਤੀਆ ਜਾਂਦੀ ਨਹੀਂ ਹੁੰਦੀ, ਕੱਲੀ ਆਉਂਦੀ ਹੁੰਦੀ ਅੰਗਰੇਜ਼ੀ।
ਮੈਨੂੰ ਆਉਂਦੀ ਜਾਂਦੀ ਐ।
ਉਹ ਲਾਣਤੀਆ ਫਿਰ
ਉਹ ਕੇਰਾ ਮੈਂ ਸਕੂਲ ਚ ਅੰਗਰੇਜ਼ੀ ਵਾਲਾ ਮਾਸਟਰ ਫੇਲ ਕਰਤਾ।
ਹਲਾਓ ਕਿਵੇਂ ਬਾਈ?
ਮੈਨੂੰ ਕਹਿੰਦਾ ਮਰਾਸੀਆਂ ਦਾ ਜਵਾਕਾ ਖੜਾ ਹੋ।
ਉਹ ਖੜਾ ਹੋ ਜਾ ਡੂਮ।
ਉਹ ਜਿਹੜਾ ਬੰਦਾ ਬੋਲਾ ਏ, ਜਿਹਨੂੰ ਕੰਨਾਂ ਤੋਂ ਨਹੀਂ ਸੁਣਦਾ, ਉਹਨੂੰ ਅੰਗਰੇਜ਼ੀ 'ਚ ਕੀ ਕਹਿੰਦੇ ਆ?
ਜਿਹੜਾ ਬੋਲਾ ਏ, ਜਿਹਨੂੰ ਸੁਣਦਾ ਹੀ ਕੁਛ ਨਹੀਂ, ਤੂੰ ਕੀ ਕਿਹਾ?
ਮੈਂ ਕਿਹਾ ਜੀ ਜਿਹੜਾ ਹੈਗਾ ਹੀ ਬੋਲਾ, ਉਹਨੂੰ ਜਿਹੜਾ ਕੋਈ ਮਰਜ਼ੀ ਕਹੀ ਚੱਲੋ, ਉਹਨੂੰ ਕਿਹੜਾ ਸੁਣਨਾ ਏ।